ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਆਪ ਜੀ ਪਹੁੰਚੇ ਹੋ। ਮੇਰੇ ਨਾਲ ਮੇਰੇ ਵੱਡੇ ਵੀਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਮਾਨਯੋਗ ਪੀਡਬਲਯੂਡੀ ਮਿਨਿਸਟਰ, ਮੇਰੇ ਵੱਡੇ ਵੀਰ ਸ਼੍ਰੀ ਦੀਪਕ ਬਾਲੀ ਜੀ ਜੋ ਸਲਾਹਕਾਰ ਨੇ ਸਾਡੇ ਕਲਚਰ ਤੇ ਟੂਰਿਜ਼ਮ ਮਹਿਕਮੇ ਦੇ, ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਚੌਧਰੀ ਮਦਨ ਲਾਲ ਬੱਗਾ ਜੀ ਐਮਐਲਏ ਲੁਧਿਆਣਾ ਨਾਰਥ, ਬਹੁਤ ਸਤਿਕਾਰਯੋਗ ਸਰਦਾਰ ਲਖਬੀਰ ਸਿੰਘ ਰਾਏ ਜੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ, ਮਾਨਯੋਗ ਪੱਪੀ ਪ੍ਰਾਸ਼ਰ ਜੀ ਐਮਐਲਏ ਸੈਂਟਰਲ, ਲੁਧਿਆਣੇ ਦੇ ਮੇਅਰ ਸਾਹਿਬ, ਸਾਡੇ ਟੂਰਿਜ਼ਮ ਦੇ ਸਾਰੇ ਅਧਿਕਾਰੀ, ਡੀਸੀ ਸਾਹਿਬ ਲੁਧਿਆਣਾ, ਐਸਐਸਪੀ ਫਤਿਹਗੜ੍ਹ ਸਾਹਿਬ, ਡੀਸੀ ਫਤਿਹਗੜ੍ਹ ਸਾਹਿਬ, ਐਸਐਸਪੀ ਜਗਰਾਉਂ, ਐਸਐਸਪੀ ਖੰਨਾ। ਅੱਜ ਸਾਰਾ ਸਮੁੱਚਾ ਲੁਧਿਆਣੇ ਦਾ ਜਿਹੜਾ ਪ੍ਰਸ਼ਾਸਨ ਹੈ ਉਸ ਦੀ ਇੱਕ ਮੀਟਿੰਗ ਹੋਈ ਸੀ, ਬਹੁਤ ਹੀ ਮਹੱਤਵਪੂਰਨ ਮੀਟਿੰਗ। ਉਸ ਦਾ ਜਿਹੜਾ ਏਜੰਡਾ ਸੀਗਾ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ bhagwant mann ਜੀ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਜਿਹੜੀ ਸ਼ਹੀਦੀ ਸ਼ਤਾਬਦੀ ਹੈ ਉਸ ਨੂੰ ਬਹੁਤ ਵੱਡੇ ਪੱਧਰ ਤੇ ਮਨਾਉਣ ਜਾ ਰਹੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੀ ਟੀਮ ਦੀ ਡਿਊਟੀ ਲੱਗੀ ਸੀ। ਇਹ ਅੱਜ ਸਾਡਾ ਪਿਛਲੇ ਚਾਰ ਦਿਨਾਂ ਤੋਂ ਤੇਰ੍ਹਵਾਂ ਜ਼ਿਲ੍ਹਾ ਹੈ ਲੁਧਿਆਣਾ ਤੇ ਫਤਿਹਗੜ੍ਹ ਸਾਹਿਬ, ਤੇ ਅਸੀਂ ਇੱਥੇ ਜੋ ਤਿਆਰੀਆਂ ਨੇ ਉਸ ਦਾ ਜਾਇਜ਼ਾ ਲੈਣ, ਪਲੱਸ ਜੋ ਜੋ ਕਮੀਆਂ ਨੇ, ਜੋ ਸੜਕਾਂ ਦੇ ਕੰਮ ਹੋਣੇ ਆ, ਲਾਈਟਨਿੰਗ ਦੇ ਕੰਮ ਹੋਣੇ ਆ, ਲਾਈਟ ਐਂਡ ਸਾਊਂਡ ਸ਼ੋਅ ਕਿੱਥੇ ਹੋਊਗਾ, ਉਹ ਸਾਰਾ ਜਿਹੜਾ ਡਿਸਕਸ਼ਨ ਕੀਤਾ। ਤੇ ਅੱਜ ਤੋਂ ਹੀ ਲੁਧਿਆਣਾ ਪ੍ਰਸ਼ਾਸਨ ਜਿਹੜਾ ਹੈ ਉਹ ਦਿਨ ਰਾਤ ਜਿਹੜਾ ਲੱਗ ਜਾਊਗਾ ਇਹਨਾਂ ਇਹਨਾਂ ਸਮਾਗਮਾਂ ਨੂੰ ਕਾਮਯਾਬ ਕਰਨ ਦੇ ਵਿੱਚ। ਮੈਂ ਇੱਕ ਵਾਰੀ ਸਾਰੀ ਡਿਟੇਲ ਆਪ ਜੀ ਨਾਲ ਸਾਂਝੀ ਕਰੂੰਗਾ। ਸਮਾਗਮਾਂ ਦੀ ਸ਼ੁਰੂਆਤ ਰਸਮੀ ਤੌਰ ਤੋਂ ਦਿੱਲੀ ਦੇ ਵਿੱਚ ਜਿਹੜਾ ਹੈ ਪੱਚੀ ਅਕਤੂਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ ਦਿੱਲੀ, ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੋਈ ਸੀ, ਉੱਥੇ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਹੋਊਗੀ ਤੇ ਸ਼ਾਮ ਨੂੰ ਪੱਚੀ ਤਰੀਕ ਨੂੰ ਹੀ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਕੀਰਤਨ ਦਰਬਾਰ ਹੋਣਗੇ। ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਜ਼ ਹੋਣਗੇ। ਲੁਧਿਆਣੇ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ ਉਹ ਸਾਡੇ ਪੀਏਯੂ ਦੇ ਗਰਾਊਂਡ ਦੇ ਵਿੱਚ ਹੋਊਗਾ। ਤਰੀਕ ਤੁਹਾਨੂੰ ਦੱਸ ਦੇਵਾਂਗੇ। ਬਹੁਤ ਅਲੌਕਿਕ ਜਿਹੜਾ ਹੈ ਇਹ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਤੇ ਪੰਜਾਹ ਹਜ਼ਾਰ ਦੇ ਆਸ-ਪਾਸ ਜਿਹੜੀ ਸੰਗਤ ਦੀ ਆਮਦ ਦੀ ਉਮੀਦ ਹੈ ਇਸ ਲਾਈਟ ਐਂਡ ਸਾਊਂਡ ਸ਼ੋਅ 'ਚ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ ਉਹ ਆਮ ਖਾਸ ਬਾਗ ਵਿੱਚ ਹੋਊਗਾ। ਉੱਥੇ ਵੀ ਜਿਹੜਾ ਹੈ ਬਹੁਤ ਸ਼ਾਨਦਾਰ ਜਿਹੜਾ ਹੈ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਤੇ ਮੈਂ ਆਪ ਸਭ ਦੇ ਰਾਹੀਂ ਅਪੀਲ ਵੀ ਕਰਦਾ ਸ਼ਹਿਰ ਵਾਸੀਆਂ ਨੂੰ, ਸਾਡੇ ਸਾਰੇ ਸਮੁੱਚੇ ਜ਼ਿਲ੍ਹੇ ਨੂੰ ਕਿ ਆਪਣੇ ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਆਪਾਂ ਇਸ ਲਾਈਟ ਐਂਡ ਸਾਊਂਡ ਸ਼ੋਅ 'ਚ ਆਈਏ ਤੇ ਆਪਣੇ ਬੱਚਿਆਂ ਨੂੰ ਜਿਹੜਾ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਇਸ ਤੋਂ ਵਧੀਆ ਤਰੀਕਾ ਆਪਾਂ ਨਹੀਂ ਦਿਖਾ ਸਕਦੇ ਕਿ ਜਦੋਂ ਬੱਚਾ ਦੇਖਦੇ ਹੈ ਤੇ ਉਹ ਜਦੋਂ ਸਿੱਖਣਗੇ ਤਾਂ ਉਹਨਾਂ ਤੇ ਇੱਕ ਚੰਗਾ ਪ੍ਰਭਾਵ ਪਊਗਾ। ਇੱਦਾਂ ਹੀ ਜੀ ਅਠਾਰਾਂ ਨਵੰਬਰ ਨੂੰ ਸ਼੍ਰੀਨਗਰ ਵਿਖੇ ਕਸ਼ਮੀਰ ਦੇ ਵਿੱਚ ਗੁਰਦੁਆਰਾ ਛਠੀ ਪਾਤਸ਼ਾਹੀ, ਛੇਵੇਂ ਪਾਤਸ਼ਾਹ ਦਾ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਣਗੇ ਤੇ ਉੱਨੀ ਨਵੰਬਰ ਨੂੰ ਸ਼੍ਰੀਨਗਰ ਤੋਂ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਐਂਡ ਜੰਮੂ ਕਸ਼ਮੀਰ, ਉਹਨਾਂ ਦੇ ਨਾਲ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਕਿਉਂਕਿ ਕਸ਼ਮੀਰੀ ਪੰਡਤ ਜਿਹੜੇ ਆ ਉਹ ਗੁਰੂ ਸਾਹਿਬ ਦੇ ਕੋਲ ਕਸ਼ਮੀਰ ਤੋਂ ਆਏ ਸੀ। ਉਹ ਨਗਰ ਕੀਰਤਨ ਸ਼੍ਰੀਨਗਰ ਤੋਂ ਸ਼ੁਰੂ ਹੁੰਦਾ ਹੋਇਆ ਵਾਇਆ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਬਾਈ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਦੂਜਾ ਨਗਰ ਕੀਰਤਨ ਜਿਹੜਾ ਹੈ ਉਹ ਗੁਰਦਾਸਪੁਰ ਤੋਂ ਸ਼ੁਰੂ ਹੋ ਕੇ ਬਟਾਲਾ, ਬਾਬਾ ਬਕਾਲਾ ਸਾਹਿਬ, ਅੰਮ੍ਰਿਤਸਰ ਹੁੰਦੇ ਹੋਏ, ਜਲੰਧਰ ਹੁੰਦੇ ਹੋਏ, ਨਵਾਂ ਸ਼ਹਿਰ, ਬਲਾਚੌਰ ਹੁੰਦੇ ਹੋਏ ਉਹ ਵੀ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਤੀਜਾ ਨਗਰ ਕੀਰਤਨ ਜਿਹੜਾ ਹੈ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਆਰੰਭ ਹੋ ਕੇ ਵਾਇਆ ਬਠਿੰਡਾ, ਸੰਗਰੂਰ, ਪਟਿਆਲਾ, ਮੋਹਾਲੀ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਤੇ ਚੌਥਾ ਨਗਰ ਕੀਰਤਨ ਜਿਹੜਾ ਹੈ ਉਹ ਵੀਹ ਨਵੰਬਰ ਨੂੰ ਸਵੇਰੇ ਫਰੀਦਕੋਟ ਤੋਂ ਜਿਹੜਾ ਹੈ ਬਾਬਾ ਫਰੀਦ ਜੀ ਦੇ ਅਸਥਾਨ ਤੋਂ ਅਰਦਾਸ ਬੇਨਤੀਆਂ ਕਰਕੇ ਉੱਥੋਂ ਆਰੰਭਿਆ ਜਾਊਗਾ ਤੇ ਵਾਇਆ ਫਰੀਦਕੋਟ, ਫਿਰੋਜ਼ਪੁਰ ਹੁੰਦੇ ਹੋਏ ਮੋਗਾ ਤੇ ਵੀਹ ਨਵੰਬਰ ਨੂੰ ਸ਼ਾਮ ਨੂੰ ਫਿਰ ਜਗਰਾਉਂ ਤੇ ਜਿਹੜਾ ਹੈ ਵੀਹ ਨਵੰਬਰ ਦਾ ਜਿਹੜਾ ਨਿਵਾਸ ਹੈ ਉਹ ਲੁਧਿਆਣੇ ਵਿਖੇ ਹੋਊਗਾ। ਅਸੀਂ ਸਾਡੀ ਹੁਣੀ ਪ੍ਰਧਾਨ ਸਾਹਿਬ ਨਾਲ ਗੱਲ ਵੀ ਹੋਈ ਹੈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਜਿਹੜਾ ਨਿਵਾਸ ਹੋਣਗੇ। ਪੂਰਾ ਆਪਣਾ ਮੇਨ ਰੋਡ ਜਿਹੜੀ ਹੈ ਫਿਰੋਜ਼ਪੁਰ ਰੋਡ, ਉੱਥੋਂ ਜਿਹੜਾ ਸ਼ਹਿਰ ਦੇ ਵਿੱਚੋਂ ਨਗਰ ਕੀਰਤਨ ਜਿਹੜਾ ਹੈ ਗੁਰੂ ਸਾਹਿਬ ਦੇ ਖੁੱਲ੍ਹੇ ਦਰਸ਼ਨ ਸਾਰੇ ਸੰਗਤਾਂ ਨੂੰ ਹੋਣਗੇ। ਤੇ ਇੱਕੀ ਤਰੀਕ ਨੂੰ ਸਵੇਰੇ ਜਿਹੜਾ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਆਰੰਭ ਹੋ ਕੇ ਗਾਰਡ ਆਫ ਆਨਰ ਹੋਊਗਾ। ਪੰਜਾਬ ਪੁਲਿਸ ਜਿਹੜੇ ਹੈ ਵਿਦ ਹਾਈਐਸਟ ਰਿਸਪੈਕਟ ਜਿਹੜੇ ਹੈ ਪ੍ਰੋਪਰ ਗਾਰਡ ਆਫ ਆਨਰ ਗੁਰੂ ਸਾਹਿਬ ਨੂੰ ਹੋਊਗਾ। ਤੇ ਉਸ ਤੋਂ ਬਾਅਦ ਵਾਇਆ ਘੰਟਾ ਘਰ ਹੁੰਦੇ ਹੋਏ ਜਲੰਧਰ ਬਾਈਪਾਸ ਹੁੰਦੇ ਹੋਏ ਫਿਰ ਬਸਤੀ ਜੋਧੇਵਾਲ ਤੇ ਸਮਰਾਲਾ ਚੌਂਕ ਹੁੰਦੇ ਹੋਏ ਟੂਵਰਡਸ ਸਾਹਨੇਵਾਲ, ਫਿਰ ਦੁਰਾਹਾ, ਫਿਰ ਖੰਨਾ ਤੇ ਸ਼੍ਰੀ ਫਤਿਹਗੜ੍ਹ ਸਾਹਿਬ। ਇੱਕੀ ਤਰੀਕ ਨੂੰ ਨਗਰ ਕੀਰਤਨ ਦਾ ਨਿਵਾਸ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਊਗਾ ਤੇ ਫਿਰ ਬਾਈ ਸਵੇਰੇ ਉੱਥੋਂ ਚੱਲ ਕੇ ਬੱਸੀ ਪਠਾਣਾ, ਮੋਰਿੰਡਾ, ਚਮਕੌਰ ਸਾਹਿਬ ਹੁੰਦੇ ਬਾਈ ਤਰੀਕ ਨੂੰ ਚਾਰੋਂ ਨਗਰ ਕੀਰਤਨ ਜਿਹੜੇ ਆ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਤੇਈ, ਚੌਵੀ, ਪੱਚੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ਵ ਪੱਧਰੀ ਸਮਾਗਮ ਹੋ ਰਹੇ ਨੇ, ਜਿਹਦੇ ਲਈ ਹਰ ਤਿਆਰੀਆਂ ਜਿਹੜੀਆਂ ਉਹ ਚੱਲ ਰਹੀਆਂ ਨੇ। ਟੈਂਟ ਸਿਟੀ ਦਾ ਵੀ ਕੰਮ ਚੱਲ ਪਿਆ ਤੇ ਇਸ ਤੋਂ ਇਲਾਵਾ ਤੇਈ ਤਰੀਕ ਨੂੰ ਸਵੇਰੇ ਅਖੰਡ ਪਾਠ ਸਾਹਿਬ ਆਰੰਭ ਹੋ ਕੇ ਉੱਥੇ ਸਰਵ ਧਰਮ ਸੰਮੇਲਨ ਹੋਊਗਾ। ਸਾਰੇ ਧਰਮਾਂ ਦੇ ਜਿਹੜੇ ਹੈ ਸਾਡੇ ਸੰਤ ਮਹਾਂਪੁਰਖ ਨੇ ਉਹ ਉੱਥੇ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਤੇ ਨਾਲ ਹੀ ਤਿੰਨੋਂ ਦਿਨ ਡਰੋਨ ਸ਼ੋਅ ਹੋਊਗਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ। ਪੰਜਾਬ ਦੇ ਵਿੱਚ ਪਹਿਲੀ ਵਾਰੀ ਡਰੋਨ ਸ਼ੋਅ ਹੋਣ ਜਾ ਰਿਹਾ, ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਸ਼ਾਮ ਨੂੰ ਕੀਰਤਨ ਦਰਬਾਰ ਹੋਣਗੇ ਤੇ ਚਾਰ ਸ਼ਹਿਰ ਗੁਰੂ ਸਾਹਿਬ ਜੀ ਦੇ ਨਾਲ ਜੋ ਜੁੜੇ ਹੋਏ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਜਨਮ ਹੋਇਆ, ਬਾਬਾ ਬਕਾਲਾ ਸਾਹਿਬ ਜਿੱਥੇ ਲੰਬਾ ਸਮਾਂ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਗੁਰੂ ਸਾਹਿਬ ਨੇ ਭਗਤੀ ਕੀਤੀ, ਤੀਜਾ ਸ਼੍ਰੀ ਅਨੰਦਪੁਰ ਸਾਹਿਬ ਜੋ ਖੁਦ ਗੁਰੂ ਸਾਹਿਬ ਨੇ ਵਸਾਇਆ ਤੇ ਉੱਥੋਂ ਹੀ ਦਿੱਲੀ ਲਈ ਚਾਲੇ ਪਾਏ ਤੇ ਫਿਰ ਦਿੱਲੀ ਤੋਂ ਕੇਵਲ ਉਹਨਾਂ ਦਾ ਸੀਸ ਆਇਆ, ਉੱਥੇ ਸੰਸਕਾਰ ਹੋਇਆ, ਤੇ ਚੌਥਾ ਪਟਿਆਲੇ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੇ ਬਹੁਤ ਲੰਬਾ ਸਮਾਂ ਜਿਹੜਾ ਹੈ ਉੱਥੇ ਸੰਗਤਾਂ ਨੂੰ ਨਿਹਾਲ ਕੀਤਾ। ਚਾਰੋਂ ਸ਼ਹਿਰਾਂ ਦੇ ਵਿੱਚ ਮਿਸ਼ਾਲ ਦੇ ਨਾਲ ਤਿੰਨ ਦਿਨ ਲਈ ਚਾਰੋਂ ਸ਼ਹਿਰ ਜਿਹੜੇ ਰੌਸ਼ਨ ਕੀਤੇ ਜਾਣਗੇ। ਹਰ ਰੋਜ਼ ਸ਼ਾਮ ਨੂੰ ਮਿਸ਼ਾਲਾਂ ਲੱਗਣਗੀਆਂ, ਜਿਸ ਨੂੰ ਅਸੀਂ ਸ਼ਹਾਦਤ ਦੀ ਲੋ ਕਹਿ ਰਹੇ ਹਾਂ। ਤੇ ਇੱਦਾਂ ਹੀ ਜਿਹੜਾ ਹੈ ਚੌਵੀ ਤਰੀਕ ਨੂੰ ਇੱਕ ਨਗਰ ਕੀਰਤਨ ਸ਼੍ਰੀ ਕੀਰਤਪੁਰ ਸਾਹਿਬ ਤੋਂ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੱਕ ਸੀਸ ਭੇਟ ਨਗਰ ਕੀਰਤਨ ਜਿਹੜਾ ਉਹ ਆਰੰਭਿਆ ਜਾਊਗਾ। ਤੇ ਚੌਵੀ ਤਰੀਕ ਨੂੰ ਹੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਵਿਧਾਨ ਸਭਾ ਸੈਸ਼ਨ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਊਗਾ। ਸ਼ਾਮ ਨੂੰ ਫਿਰ ਸ਼ਹਾਦਤ ਦੀ ਲੋ, ਕੀਰਤਨ ਦਰਬਾਰ ਤੇ ਡਰੋਨ ਸ਼ੋਅ। ਤੇ ਪੱਚੀ ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ।
ਉਸ ਤੋਂ ਬਾਅਦ ਕੀਰਤਨ ਦਰਬਾਰ ਹੋਊਗਾ, ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦੇ ਉੱਤੇ ਜਿਹੜਾ ਰਸ ਭਿੰਨਾ ਕੀਰਤਨ ਦਰਬਾਰ ਹੋਊਗਾ ਤੇ ਫਿਰ ਸਰਬੱਤ ਦਾ ਭਲਾ ਇਕੱਤਰਤਾ, ਜਿਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦੇਸ਼ ਵਿਦੇਸ਼ ਦੀਆਂ ਜਿੰਨੀਆਂ ਵੱਡੀਆਂ ਹਸਤੀਆਂ ਉਹਨਾਂ ਨੂੰ ਇਨਵਾਈਟਸ ਜਾ ਰਹੇ ਨੇ, ਉਹਨਾਂ ਦੀ ਵੀ ਤੁਹਾਨੂੰ ਅਗਲੇ ਹਫਤੇ ਅਸੀਂ ਲਿਸਟ ਦੇ ਦਾਂਗੇ। ਉਹਨਾਂ ਨੂੰ ਸਾਰਿਆਂ ਨੂੰ ਪੰਜਾਬ ਸਰਕਾਰ ਵੱਲੋਂ ਸੱਦਾ ਜਾਊਗਾ, ਉਸ ਮੰਚ ਤੇ ਆਉਣਗੇ ਤੇ ਸ਼ਾਮ ਨੂੰ ਫਿਰ ਜਿਹੜੀ ਹੈ ਸ਼ਹਾਦਤ ਦੀ ਲੋ, ਕੀਰਤਨ ਦਰਬਾਰ ਤੇ ਜਿਹੜਾ ਹੈ ਡਰੋਨ ਸ਼ੋਅ ਹੋਊਗਾ। ਹਰ ਤਰ੍ਹਾਂ ਦੀ ਜਿਹੜੀ ਤਿਆਰੀ ਲਈ ਅੱਜ ਮੈਂ ਕੇਂਦਰੀ ਮੰਤਰੀ, ਰੇਲਵੇ ਮੰਤਰੀ ਨੂੰ ਵੀ ਤੇ ਜਿਹੜੇ ਐਮਓਐਸ ਰਵਨੀਤ ਬਿੱਟੂ ਜੀ ਉਹਨਾਂ ਨੂੰ ਵੀ, ਅਸ਼ਵਨੀ ਵੈਸ਼ਨਵ ਜੀ ਨੂੰ ਵੀ ਤੇ ਰਵਨੀਤ ਬਿੱਟੂ ਜੀ ਨੂੰ ਖੱਤ ਵੀ ਲਿਖਿਆ। ਅਸੀਂ ਟ੍ਰੇਨਸ ਦੀ ਵੀ ਡਿਮਾਂਡ ਵਧਾਈ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਲਈ ਸਪੈਸ਼ਲ ਟ੍ਰੇਨਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਦਿੱਲੀ ਤੋਂ, ਸ਼੍ਰੀ ਪਟਨਾ ਸਾਹਿਬ ਤੋਂ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਚਲਾਏ ਜਾਣ। ਸਾਡਾ ਅਨੁਮਾਨ ਹੈ ਕਿ ਇੱਕ ਕਰੋੜ ਤੋਂ ਜਿਹੜੀ ਵੱਧ ਸੰਗਤ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਊਗੀ। ਅੱਜ ਅਸੀਂ ਲੁਧਿਆਣੇ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨਾਂ ਨਾਲ, ਮੇਅਰ ਸਾਹਿਬ ਨਾਲ ਇੱਕ ਇੱਕ ਇੰਚ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਜ਼ਰਨਾ ਹੈ, ਉਹ ਚਾਹੇ ਨੈਸ਼ਨਲ ਹਾਈਵੇ ਦਾ ਹਿੱਸਾ ਹੋਵੇ, ਚਾਹੇ ਕਾਰਪੋਰੇਸ਼ਨ ਦੀ ਸੜਕ ਹੋਵੇ, ਉਸ ਦਾ ਕੀਤਾ ਜੋ ਕਮੀਆਂ ਉਹ ਸਾਰਾ ਪੰਜ ਨਵੰਬਰ ਤੱਕ ਸਾਰੀਆਂ ਸੜਕਾਂ ਜਿਹੜੀਆਂ ਹੈ ਉਹ ਬਿਲਕੁਲ ਐਨ ਦਰੁਸਤ ਹੋਣਗੀਆਂ। ਨਗਰ ਕੀਰਤਨ ਵਾਲੇ ਦਿਨ ਜਿੰਨੇ ਵੀ ਲਿਕਰ ਵੈਂਟਸ ਨੇ, ਮੀਟ ਦੀਆਂ ਦੁਕਾਨਾਂ ਨੇ, ਉਹ ਸਾਰੀਆਂ ਬੰਦ ਰਹਿਣਗੀਆਂ। ਹਾਈਐਸਟ ਰਿਗਾਰਡ ਦੇ ਨਾਲ ਅਸੀਂ ਚਾਹੇ ਕੋਈ ਮਿਨਿਸਟਰ ਹੈ, ਚਾਹੇ ਕੋਈ ਐਮਐਲਏ ਹੈ, ਚਾਹੇ ਕੋਈ ਡੀਸੀ, ਐਸਐਸਪੀ ਹੈ ਜਾਂ ਮੇਅਰ, ਜੋ ਵੀ ਸਾਡੇ ਅਹੁਦੇ ਹੋਣ, ਪਰ ਇਸ ਨਗਰ ਕੀਰਤਨ ਦੇ ਵਿੱਚ ਮਾਨ ਸਾਹਿਬ ਜੀ ਨੇ ਜਿਵੇਂ ਸਾਨੂੰ ਹੁਕਮ ਲਾਇਆ ਕਿ ਅਸੀਂ ਬਤੌਰ ਸੇਵਾਦਾਰ ਇਸ ਨਗਰ ਕੀਰਤਨ ਦੀ ਜਿਹੜੀ ਹੈ ਅਗਵਾਈ ਪੰਥ, ਸੰਗਤ ਤੇ ਸਾਡੇ ਸੰਤ ਮਹਾਂਪੁਰਖ ਕਰਨਗੇ। ਅਸੀਂ ਸਾਰੇ ਜਿਹੜੇ ਹਾਂ, ਅਸੀਂ ਸਾਰੇ ਸੇਵਾਦਾਰ ਬਣ ਕੇ ਜੋ ਜੋ ਸਾਡੀ ਡਿਊਟੀਆਂ ਲੱਗੂਗੀਆਂ ਕਰਾਂਗੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ।